ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਵਾਜੀ ਸਰਬੱਤ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਫਿਰ ਤੋਂ ਅਪਾਰ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ ਕਿ ਆਪਾਂ ਸਭ ਫਿਰ ਸਤਿਗੁਰੂ ਦੇ ਚਰਨਾਂ ਨਾਲ ਜੁੜੇ ਹਾਂ। ਔਰ ਪਿਛਲੇ ਤਕਰੀਬਨ ਦਸ ਤਰੀਕ ਤੋਂ ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਪੁਰਬ ਮਨਾਉਣ ਦੇ ਸੰਬੰਧ ਵਿੱਚ ਦਿਨ ਲਿਖੇ ਗਏ ਸੀ, ਉਹਨਾਂ ਦੇ ਵਿੱਚ ਤੁਸੀਂ ਸਾਰੀ ਸੰਗਤ ਨੇ ਬੜੀ ਰਲ ਮਿਲ ਕੇ ਸੇਵਾ ਕੀਤੀ, ਸਿਮਰਨ ਕੀਤਾ, ਗੁਰੂ ਚਰਨਾਂ ਦੇ ਨਾਲ ਪਿਆਰ ਕੀਤਾ, ਪ੍ਰਭਾਤ ਫੇਰੀਆਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਾਈਆਂ, ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ, ਉਹਨਾਂ ਦੇ ਵਿੱਚ ਬੜੀ ਸੰਗਤਾਂ ਵੱਲੋਂ ਸੇਵਾ ਕੀਤੀ ਗਈ ਹੈ। ਔਰ ਸ਼ੋਭਾ ਯਾਤਰਾ ਦੇ ਵਿੱਚ ਸਾਰਿਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਨਾਮ ਦੇ ਗੁਣਗਾਨ ਕੀਤਾ। ਔਰ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਾਂ ਇੱਕ ਦੂਜੇ ਤੋਂ ਵੱਧ ਚੜ੍ਹ ਕੇ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਬੜੇ ਸਤਿਕਾਰ ਦੇ ਨਾਲ, ਬੜੀ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਜੀ ਦਾ ਪਾਵਨ ਦਿਹਾੜਾ ਮਨਾਇਆ ਹੈ। ਔਰ ਇਸ ਕਰਕੇ ਮੈਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸੋ ਵੱਡੀ ਗੱਲ ਸਾਡੇ ਲਈ ਜਿਹੜੀ ਆ ਉਹ ਇਹ ਹੈ ਕਿ ਜਨਮ ਦਿਹਾੜੇ ਮਨਾਉਣ ਦੇ ਸੰਬੰਧ ਵਿੱਚ ਤਾਂ ਅਸੀਂ ਸਾਰਿਆਂ ਨੇ ਸੇਵਾ ਕੀਤੀ ਹੈ, ਪਰ ਜਿਹੜਾ ਤੁਸੀਂ ਆ ਰਲ ਕੇ ਉਪਰਾਲਾ ਕਰ ਰਹੇ ਹੋ ਕਿ ਬਾਅਦ ਦੇ ਵਿੱਚ ਵੀ ਸਤਿਗੁਰ ਦੇ ਨਾਮ ਦੇ ਨਾਲ ਜੁੜੇ ਰਹਿਣਾ, ਇਹ ਇੱਕ ਵੱਡੀ ਗੱਲ ਹੈ। ਕਿਉਂਕਿ ਜਨਮ ਦਿਨ ਅਸੀਂ ਮਨਾਉਂਦੇ ਹਾਂ, ਸਾਰੇ ਨਗਰ ਦੇ ਵਿੱਚ ਪਤਾ ਲੱਗਦਾ ਕਿ ਵਰਲਡ ਵਾਰ ਤੱਕ ਇਹ ਜਿਹੜੇ ਗੱਲਬਾਤ ਜਨਮ ਦਿਹਾੜੇ ਮਨਾਏ ਜਾਂਦੇ, ਪਰ ਉਸ ਤੋਂ ਬਾਅਦ ਜਿਹੜਾ ਗੁਰੂ ਚਰਨਾਂ ਦੇ ਨਾਲ ਪਿਆਰ ਕਰਦੇ ਹੋਏ ਤੁਸੀਂ ਗੁਰੂ ਘਰ ਦੇ ਨਾਲ ਜੁੜਦੇ ਹੋ, ਇਹ ਜ਼ਿਆਦਾ ਬੜੀ ਗੱਲ ਹੈ। ਔਰ ਭਾਗਾਂ ਵਾਲੇ ਮੈਂ ਕਹੂੰਗਾ ਕਿ ਉਹ ਜੀਵ ਹੁੰਦੇ ਨੇ ਜਿਹੜੇ ਸਤਿਗੁਰ ਦੇ ਚਰਨਾਂ ਨੂੰ ਪਿਆਰ ਕਰਦੇ ਨੇ ਔਰ ਗੁਰੂ ਚਰਨਾਂ ਦੇ ਨਾਲ, ਗੁਰੂ ਘਰ ਦੇ ਨਾਲ ਆਪਣਾ ਮੋਹ ਪਿਆਰ ਬਣਾ ਕੇ ਰੱਖਦੇ ਨੇ। ਸੋ ਉਹਨਾਂ ਵਿੱਚੋਂ ਤੁਸੀਂ ਇੱਕੋ ਸਾਰੇ, ਕਿਉਂਕਿ ਕੱਲ੍ਹ ਵੀ ਮੈਂ ਰੋਜੇ ਮੁਹੱਲੇ ਗਿਆ ਸੀ, ਉੱਥੇ ਵੀ ਸੰਗਤਾਂ ਨੇ ਬੜਾ ਉਤਸ਼ਾਹ ਦਿਖਾਇਆ ਕਿ ਨਗਰ ਕੀਰਤਨ ਤੋਂ ਬਾਅਦ ਵੀ ਕੱਲ੍ਹ ਚੰਗੀਆਂ ਸੰਗਤਾਂ ਉੱਥੇ ਜਿਹੜੀਆਂ ਗੁਰੂ ਘਰ ਦੇ ਨਾਲ ਜੁੜੀਆਂ। ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਆਓ ਜਿੰਨਾ ਵੀ ਸਮਾਂ ਸਤਿਗੁਰ ਨੇ ਬਖਸ਼ਿਸ਼ ਕੀਤਾ ਹੈ, ਆਪਾਂ ਗੁਰੂ ਚਰਨਾਂ ਵਿੱਚ ਸ਼ਬਦ ਚੌਂਕੀ ਲਾ ਕੇ ਸਤਿਗੁਰ ਦੇ ਨਾਮ ਦੀ ਉਪਮਾ ਕਰਨੀ ਹੈ। ਸਭ ਤੋਂ ਪਹਿਲਾਂ ਗੁਰਬਾਣੀ ਦਾ ਸ਼ਬਦ ਕਿ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਇਸ ਸ਼ਬਦ ਦੇ ਨਾਲ ਆਪਾਂ ਸਾਂਝ ਪਾਉਂਦੇ ਹਾਂ ਚੌਂਕੀ ਦੀ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਔਰ ਸੰਗਤਾਂ ਨੂੰ ਮੈਂ ਇੱਕ ਬੇਨਤੀ ਕਰਾਂ ਕਿ ਜਕਣਾ ਕਿਸੇ ਗੱਲੋਂ ਨਹੀਂ, ਜੇ ਸਾਨੂੰ ਝਿਜਕ ਹੋਣੀ ਚਾਹੀਦੀ ਹੈ ਇਸ ਗੱਲ ਤੋਂ ਕਿ ਅਸੀਂ ਨਿੰਦਿਆ ਚੁਗਲੀ ਨਾ ਕਰੀਏ, ਜੇ ਝਿਜਕ ਹੋਣੀ ਚਾਹੀਦੀ ਹੈ ਇਸ ਗੱਲ ਤੋਂ ਕਿ ਅਸੀਂ ਬੁਰੇ ਕੰਮਾਂ ਤੋਂ ਗੁਰੇਜ਼ ਕਰੀਏ, ਜੇ ਝਿਜਕ ਹੋਣੀ ਚਾਹੀਦੀ ਹੈ ਕਿ ਮਾੜੇ ਰਾਹ ਤੇ ਨਾ ਤੁਰੀਏ, ਇਹ ਸਾਨੂੰ ਝਿਜਕਾਂ ਹੋਣੀਆਂ ਚਾਹੀਦੀਆਂ ਨੇ। ਪਰ ਜਿਸ ਵੇਲੇ ਸਤਿਗੁਰ ਦੇ ਨਾਮ ਦਾ ਸਿਮਰਨ ਕਰਨਾ ਹੈ ਜਾਂ ਸਤਿਗੁਰ ਦੇ ਨਾਮ ਨੂੰ ਜਪਣਾ ਹੈ, ਉਸ ਵੇਲੇ ਸਾਨੂੰ ਕਿਸੇ ਕਿਸਮ ਦੀ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਸੋ ਇਸ ਕਰਕੇ ਵੱਧ ਚੜ੍ਹ ਕੇ ਵੱਡਾ ਬੋਲ ਲਾ ਕੇ ਮਗਰ ਬੋਲਿਓ ਸਾਰੀ ਸੰਗਤ ਕਿ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜੀ ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤਰ ਧਰੇ ਜੀ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਜਾਂ ਕੀ ਛੋਤ ਜਗਤ ਕੋ ਲਾਗੈ, ਜਾਂ ਕੀ ਛੋਤ ਜਗਤ ਕੋ ਲਾਗੈ,
ਜਾ ਕੀ ਛੋਤ ਜਗਤ ਕੋ ਲਾਗੇ, ਜਾ ਕੀ ਛੋਤ ਜਗਤ ਕੋ ਲਾਗੇ।
ਜਾਂ ਕੀ ਛੋਤ ਜਗਤ ਕੋ ਲਾਗੇ, ਜਾਂ ਕੀ ਛੋਤ ਜਗਤ ਕੋ ਲਾਗੇ।
ਜਾ ਕੀ ਛੋਤ ਜਗਤ ਕੋ ਲਾਗੇ, ਜਾ ਕੀ ਛੋਤ ਜਗਤ ਕੋ ਲਾਗੇ।
ਤਾਂ ਪਰ ਤੂੰ ਹੀ ਧਰੇ ਜੀ ਤੁਧ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ ਊਚ ਕਰੇ ਮੇਰਾ ਗੋਬਿੰਦ,
ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ ਊਚ ਕਰੇ ਮੇਰਾ ਗੋਬਿੰਦ।
ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ ਊਚ ਕਰੇ ਮੇਰਾ ਗੋਬਿੰਦ।
ਨੀਚੋ ਊਚ ਕਰੇ ਮੇਰਾ ਗੋਬਿੰਦ, ਨੀਚੋ ਊਚ ਕਰੇ ਮੇਰਾ ਗੋਬਿੰਦ।
ਕਾਹੂ ਤੇ ਨ ਡਰੈ ਜੀ ਤੁਧ ਬਿਨ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਨਾਮਦੇਵ ਕਬੀਰ ਤਿਰਲੋਚਨ, ਨਾਮਦੇਵ ਕਬੀਰ ਤਿਰਲੋਚਨ।
ਨਾਮਦੇਵ ਕਬੀਰ ਤਰਲੋਚਨ, ਨਾਮਦੇਵ ਕਬੀਰ ਤਰਲੋਚਨ।
ਨਾਮਦੇਵ ਕਬੀਰ ਤਿਰਲੋਚਨ, ਨਾਮਦੇਵ ਕਬੀਰ ਤਿਰਲੋਚਨ।
ਨਾਮਦੇਵ ਕਬੀਰ ਤਿਰਲੋਚਨ, ਨਾਮਦੇਵ ਕਬੀਰ ਤਿਰਲੋਚਨ।
ਸਦਨਾ ਸੈਨ ਤਰੈ ਜੀ ਤੁਧ ਬਿਨ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ।
ਹਰ ਜੀਉ ਤੇ ਸਭੈ ਸਰੈ ਜੀ ਤੁਝ ਬਿਨ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤਰ ਧਰੈ ਜੀ ਤੁਧ ਬਿਨ ਕੌਣ ਕਰੈ, ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਐਸੀ ਲਾਲ
ਐਸੀ ਐਸੀ ਲਾਲ ਤੁਝ ਬਿਨ ਕੌਣ ਕਰੈ। ਤੇਰੇ ਦਰ ਤੋਂ ਸਤਿਗੁਰ, ਸੁਣਿਆ ਤੇਰੇ ਦਰ ਤੋਂ ਸਤਿਗੁਰ, ਖਾਲੀ ਕੋਈ ਨਾ ਮੁੜਿਆ ਏ। ਸੁਣਿਆ ਤੇਰੇ ਦਰ ਤੋਂ ਸਤਿਗੁਰ, ਖਾਲੀ ਕੋਈ ਨਾ ਮੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ, ਮਿਹਰ ਤੇਰੀ ਨਾਲ ਜੁੜਿਆ ਏ।
ਸ਼ਾਇਰ ਨੇ ਗੱਲ ਲਿਖੀ ਹੈ ਕਿ ਸੁਣਿਆ ਤੇਰੇ ਦਰ ਤੋਂ ਸਤਿਗੁਰ ਖਾਲੀ ਕੋਈ ਨਾ ਮੁੜਿਆ ਏ, ਟੁਕੜੇ ਟੁਕੜੇ ਹੋਇਆ ਇਹ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਕਿਉਂਕਿ ਜੇ ਮੈਂ ਵੇਖਾਂ ਅਮਲਾਂ ਵੱਲੇ ਤਾਂ ਕੁਝ ਨਹੀਂ ਮੇਰੇ ਪੱਲੇ, ਜੇ ਵੇਖਾਂ ਤੇਰੀ ਰਹਿਮਤ ਵੱਲੇ ਫਿਰ ਬੱਲੇ ਬੱਲੇ ਬੱਲੇ। ਕਿਉਂਕਿ ਇੱਕ ਸਾਡੇ ਦੁਨਿਆਵੀ ਜੀਵਾਂ ਦੇ ਵਿੱਚ ਵੱਡੀ ਖਾਮੀ ਹੈ ਕਿ ਅਸੀਂ ਔਗਣ ਜਿਹੜੇ ਆ ਉਹ ਦੂਜਿਆਂ ਦੇ ਦੇਖੀਦੇ ਤੇ ਗੁਣ ਅਸੀਂ ਆਪਣੇ ਦੇਖਦੇ। ਕਿਸੇ ਸ਼ਾਇਰ ਨੇ ਗੱਲ ਲਿਖੀ ਹੈ ਕਿ ਇੱਕ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਗੁਰੂ ਪਿਆਰੋ, ਬੇਸ਼ੱਕ ਮੈਂ ਆ, ਮੇਰੇ 'ਚ ਵੀ ਔਗੁਣ ਆ ਕਿ ਮੈਂ ਦੂਜੇ ਦੀਆਂ ਖਾਮੀਆਂ ਹੀ ਦੇਖਦਾ, ਉਹਦੇ ਵਿੱਚ ਜਿਹੜੇ ਗੁਣ ਆ ਉਹ ਨਹੀਂ ਮੈਂ ਦੇਖਦਾ ਕਦੇ। ਇਹ ਸਾਡੀ ਫਿਤਰਤ ਹੈ। ਇਸ ਕਰਕੇ ਸੁਣਿਆ ਤੇਰੇ ਦਰ ਤੋਂ ਸਤਿਗੁਰ ਖਾਲੀ ਕੋਈ ਨਾ ਮੁੜਿਆ ਏ, ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਸੁਣਿਆ ਤੇਰੇ ਦਰ ਤੋਂ ਸਤਿਗੁਰ, ਮੇਰੀ ਵੀ ਸੁਣ ਨੇੜੇ ਹੋ ਕੇ ਹੂਕ ਦਰਦ ਦੀ ਕੋਈ। ਸਤਿਗੁਰੂ ਜੀ ਹੁਣ ਦਰਸ ਦਿਖਾਵੋ, ਰੂਹ ਬੇਸਬਰੀ ਹੋਈ। ਮੇਰੀ ਵੀ ਸੁਣ ਨੇੜੇ ਹੋ ਕੇ ਹੂਕ ਦਰਦ ਦੀ ਕੋਈ। ਸਤਿਗੁਰੂ ਜੀ ਹੁਣ ਦਰਸ ਦਿਖਾਵੋ, ਰੂਹ ਬੇਸਬਰੀ ਹੋਈ। ਮਨ ਬੈਰਾਗੀ ਹੋ ਕੇ ਸਤਿਗੁਰ, ਮਨ ਬੈਰਾਗੀ ਹੋ ਕੇ ਸਤਿਗੁਰ, ਦਰ ਤੇਰੇ ਵੱਲ ਮੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਬਿਲਕਦੀਆਂ ਰੂਹਾਂ ਤੇ ਸਤਿਗੁਰ ਨਜ਼ਰ ਮਿਹਰ ਦੀ ਮਾਰੋ, ਨਾਮ ਦੀ ਵਰਖਾ ਕਰਕੇ ਸਭ ਦੇ ਤਪਦੇ ਹਿਰਦੇ ਠਾਰੋ। ਨਾਮ ਦੀ ਵਰਖਾ ਕਰਕੇ ਸਭ ਦੇ ਤਪਦੇ ਹਿਰਦੇ ਠਾਰੋ। ਠੋਕਰ ਵੱਜ ਕੇ ਨਾਮ ਤੇਰੇ ਦੀ, ਠੋਕਰ ਵੱਜ ਕੇ ਨਾਮ ਤੇਰੇ ਦੀ, ਘੜਾ ਪਾਪ ਦਾ ਖੁਰਿਆ ਏ।
ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਸੁਣਿਆ ਤੇਰੇ ਦਰ ਤੋਂ ਸਤਿਗੁਰ ਖਾਲੀ ਕੋਈ ਨਾ ਮੁੜਿਆ ਏ। ਸੁਣਿਆ ਤੇਰੇ ਦਰ ਤੋਂ ਸਤਿਗੁਰ ਖਾਲੀ ਕੋਈ ਨਾ ਮੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ ਏ। ਟੁਕੜੇ ਟੁਕੜੇ ਹੋਇਆ ਏ ਦਿਲ ਮਿਹਰ ਤੇਰੀ ਨਾਲ ਜੁੜਿਆ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ। ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ।
ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ। ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ।
ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ। ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ।
ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ। ਜਿੰਦ ਮੇਰੀਏ ਨੀ ਉੱਠਣ ਤਰੰਗਾਂ ਪਾਣੀ ਦੀਆਂ।
ਜਿੰਦ ਮੇਰੀਏ ਨੀ ਮਹਿਕਾਂ ਆਵਣ ਬਾਣੀ ਦੀਆਂ। ਜਿੰਦ ਮੇਰੀਏ ਨੀ ਮਹਿਕਾਂ ਆਵਣ ਬਾਣੀ ਦੀਆਂ।
ਜਿੰਦ ਮੇਰੀਏ ਨੀ ਮਹਿਕਾਂ ਆਵਣ ਬਾਣੀ ਦੀਆਂ। ਜਿੰਦ ਮੇਰੀਏ ਨੀ ਮਹਿਕਾਂ ਆਵਣ ਬਾਣੀ ਦੀਆਂ।
ਜਿੰਦ ਮੇਰੀਏ ਨੀ ਬਾਣੀ ਸਿਮਰਨ ਕਰਿਆ ਕਰ। ਜਿੰਦ ਮੇਰੀਏ ਨੀ ਬਾਣੀ ਸਿਮਰਨ ਕਰਿਆ ਕਰ।
ਜਿੰਦ ਮੇਰੀਏ ਨੀ ਬਾਣੀ ਸਿਮਰਨ ਕਰਿਆ ਕਰ। ਜਿੰਦ ਮੇਰੀਏ ਨੀ ਬਾਣੀ ਸਿਮਰਨ ਕਰਿਆ ਕਰ।
ਜਿੰਦੇ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦੇ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦੇ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ। ਜਿੰਦੇ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ।
ਜਿੰਦ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ। ਜਿੰਦ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ।
ਜਿੰਦੇ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ। ਜਿੰਦੇ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ।
ਜਿੰਦ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ। ਜਿੰਦ ਮੇਰੀਏ ਨੀ ਦਰਗਾਹ ਵਿੱਚ ਵਕੀਲ ਗੁਰੂ।
ਜਿੰਦੇ ਮੇਰੀਏ ਨੀ ਸੁਣੂਗਾ ਤੇਰੀ ਅਪੀਲ ਗੁਰੂ। ਜਿੰਦੇ ਮੇਰੀਏ ਨੀ ਸੁਣੂਗਾ ਤੇਰੀ ਅਪੀਲ ਗੁਰੂ।
ਜਿੰਦ ਮੇਰੀਏ ਨੀ ਸੁਣੂਗਾ ਤੇਰੀ ਅਪੀਲ ਗੁਰੂ। ਜਿੰਦ ਮੇਰੀਏ ਨੀ ਸੁਣੂਗਾ ਤੇਰੀ ਅਪੀਲ ਗੁਰੂ।
ਜਿੰਦੇ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ। ਜਿੰਦੇ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ।
ਜਿੰਦੇ ਮੇਰੀਏ ਨੀ ਸਤਿਗੁਰੂ ਨਾਲ ਗੱਲ ਕਰਿਆ ਕਰ। ਜਿੰਦੇ ਮੇਰੀਏ ਨੀ ਸਤਿਗੁਰੂ ਨਾਲ ਗੱਲ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਨਾਲ ਗੱਲ ਕਰਿਆ ਕਰ।
ਜਿੰਦੇ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦੇ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦੇ ਮੇਰੀਏ ਨੀ ਅੰਮ੍ਰਿਤ ਵੇਲੇ ਉੱਠਿਆ ਕਰ। ਜਿੰਦੇ ਮੇਰੀਏ ਨੀ ਅੰਮ੍ਰਿਤ ਵੇਲੇ ਉੱਠਿਆ ਕਰ।
ਜਿੰਦ ਮੇਰੀਏ ਨੀ ਅੰਮ੍ਰਿਤ ਵੇਲੇ ਉੱਠਿਆ ਕਰ। ਜਿੰਦ ਮੇਰੀਏ ਨੀ ਅੰਮ੍ਰਿਤ ਵੇਲੇ ਉੱਠਿਆ ਕਰ।
ਜਿੰਦੇ ਮੇਰੀਏ ਨੀ ਉੱਠਣਾ ਅੰਮ੍ਰਿਤ ਵੇਲੇ ਦਾ। ਜਿੰਦੇ ਮੇਰੀਏ ਨੀ ਉੱਠਣਾ ਅੰਮ੍ਰਿਤ ਵੇਲੇ ਦਾ।
ਜਿੰਦ ਮੇਰੀਏ ਨੀ ਉੱਠਣਾ ਅੰਮ੍ਰਿਤ ਵੇਲੇ ਦਾ। ਜਿੰਦ ਮੇਰੀਏ ਨੀ ਉੱਠਣਾ ਅੰਮ੍ਰਿਤ ਵੇਲੇ ਦਾ।
ਜਿੰਦੇ ਮੇਰੀਏ ਉਹ ਸਮਾਂ ਹੈ ਸਤਿਗੁਰ ਮੇਲੇ ਦਾ, ਜਿੰਦ ਮੇਰੀਏ ਨੀ ਉਹ ਸਮਾਂ ਹੈ ਸਤਿਗੁਰ ਮੇਲੇ ਦਾ।
ਜਿੰਦ ਮੇਰੀਏ ਨੀ ਉਹ ਸਮਾਂ ਹੈ ਸਤਿਗੁਰ ਮੇਲੇ ਦਾ। ਜਿੰਦ ਮੇਰੀਏ ਨੀ ਉਹ ਸਮਾਂ ਹੈ ਸਤਿਗੁਰ ਮੇਲੇ ਦਾ।
ਜਿੰਦ ਮੇਰੀਏ ਨੀ ਸਤਿਗੁਰ ਨਾਲ ਮੇਲਾ ਕਰਿਆ ਕਰ, ਜਿੰਦ ਮੇਰੀਏ ਨੀ ਸਤਿਗੁਰ ਨਾਲ ਮੇਲਾ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਨਾਲ ਮੇਲਾ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਨਾਲ ਮੇਲਾ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ, ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਗੁਰਾਂ ਦੁਆਰੇ ਜਾਇਆ ਕਰ, ਜਿੰਦ ਮੇਰੀਏ ਨੀ ਗੁਰਾਂ ਦੁਆਰੇ ਜਾਇਆ ਕਰ।
ਜਿੰਦ ਮੇਰੀਏ ਨੀ ਗੁਰਾਂ ਦਵਾਰੇ ਜਾਇਆ ਕਰ। ਜਿੰਦ ਮੇਰੀਏ ਨੀ ਗੁਰਾਂ ਦਵਾਰੇ ਜਾਇਆ ਕਰ।
ਜਿੰਦ ਮੇਰੀਏ ਨੀ ਜਾ ਕੇ ਸੀਸ ਨਿਵਾਇਆ ਕਰ, ਜਿੰਦ ਮੇਰੀਏ ਨੀ ਜਾ ਕੇ ਸੀਸ ਨਿਵਾਇਆ ਕਰ।
ਜਿੰਦ ਮੇਰੀਏ ਨੀ ਜਾ ਕੇ ਸੀਸ ਨਿਵਾਇਆ ਕਰ। ਜਿੰਦ ਮੇਰੀਏ ਨੀ ਜਾ ਕੇ ਸੀਸ ਨਿਵਾਇਆ ਕਰ।
ਜਿੰਦ ਮੇਰੀਏ ਨੀ ਸਿਫਤ ਗੁਰਾਂ ਦੀ ਕਰਿਆ ਕਰ, ਜਿੰਦ ਮੇਰੀਏ ਨੀ ਸਿਫਤ ਗੁਰਾਂ ਦੀ ਕਰਿਆ ਕਰ।
ਜਿੰਦ ਮੇਰੀਏ ਨੀ ਸਿਫਤ ਗੁਰਾਂ ਦੀ ਕਰਿਆ ਕਰ। ਜਿੰਦ ਮੇਰੀਏ ਨੀ ਸਿਫਤ ਗੁਰਾਂ ਦੀ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ, ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ। ਜਿੰਦ ਮੇਰੀਏ ਨੀ ਸਤਿਗੁਰ ਸਤਿਗੁਰ ਕਰਿਆ ਕਰ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।